ਪਰ ਉਹਨਾਂ ਨੇ ਇੱਕ ਬਹੁਤ ਗਲਤ ਗੱਲ ਕੀਤੀ ਕਿ ਜਿਹੜਾ ਮੈਨੂੰ ਕਹਿ ਤਾ ਸੀਐਮ ਬਣਨਾ, ਮੈਂ ਸੀਐਮ ਨਹੀਂ ਬਣਨਾ, ਮੈਂ ਪੀਐਮ ਬਣਨਾ।
ਅੱਛਾ, ਚਰਨਜੀਤ ਸਿੰਘ ਚੰਨੀ ਨੇ ਗਲਤ ਗੱਲ ਕਰਤੀ ਹੈ?
ਗਲਤ ਗੱਲ ਨਹੀਂ ਕੀਤੀ, ਮਤਲਬ ਛੋਟਾ ਅਹੁਦਾ ਦੇ ਦਿੱਤਾ।
ਮਿੰਟੋ ਮਿੰਟ
ਅਰਜ਼ਾਂ ਮੈਂ ਕਰਦਾ ਮਾਲਕਾ, ਅਰਜ਼ਾਂ ਮੈਂ ਕਰਦਾ ਮਾਲਕਾ, ਮੇਰੀ ਅਰਜ਼ ਸੁਣੀਂ, ਸੀਐਮ ਬਣਾਈਂ ਚੰਨੀ ਨੂੰ, ਇੱਕ ਅਰਜ਼ ਸੁਣੀ, ਸੀਐਮ ਬਣਾਈਂ ਚੰਨੀ ਨੂੰ, ਇੱਕ ਦਿਲ ਦੀ ਅਰਜ਼ ਸੁਣੀ, ਮੇਰੇ ਮੌਲਾ, ਮੇਰੇ ਮਾਲਕਾ।
ਤੁਹਾਨੂੰ ਉਹੀ ਆਪਾਂ ਫੇਰ ਚੋਣਾਂ ਦੇ ਮੁੱਦੇ ਤੇ ਆਉਂਦੇ ਹਾਂ। ਖਾਸ ਕਰ ਜਿੱਦਾਂ ਹੁਣ ਤੁਹਾਡੇ ਨਾਲ ਆਪਾਂ ਗੱਲ ਕੀਤੀ ਹੈ ਕਿ ਚਰਨਜੀਤ ਸਿੰਘ ਚੰਨੀ ਨੇ ਤੁਹਾਡਾ ਇਸ ਵਾਰ ਨਾਮ ਵੀ ਲਿਆ ਹੈ ਨਾ, ਕਿਉਂਕਿ ਉਹ ਹੁਸ਼ਿਆਰਪੁਰ ਚੋਣ ਪ੍ਰਚਾਰ ਕਰ ਰਹੇ ਸੀਗੇ। ਹਜੇ ਫਿਲਹਾਲ ਜਿਮਨੀ ਚੋਣਾਂ 'ਚ ਕੋਈ ਮੁਲਾਕਾਤ ਹੋਈ ਉਹਨਾਂ ਦੇ ਨਾਲ?
ਨਹੀਂ, ਨਹੀਂ, ਕੋਈ ਮੁਲਾਕਾਤ ਨਹੀਂ ਹੋਈ ਜੀ। ਪਰ ਉਹਨਾਂ ਨੇ ਇੱਕ ਬਹੁਤ ਗਲਤ ਗੱਲ ਕੀਤੀ ਕਿ ਜਿਹੜਾ ਮੈਨੂੰ ਕਹਿ ਤਾ ਸੀਐਮ ਬਣਨਾ, ਮੈਂ ਸੀਐਮ ਨਹੀਂ ਬਣਨਾ, ਮੈਂ ਪੀਐਮ ਬਣਨਾ।
ਅੱਛਾ, ਚਰਨਜੀਤ ਸਿੰਘ ਚੰਨੀ ਨੇ ਗਲਤ ਗੱਲ ਕਰਤੀ ਹੈ?
ਗਲਤ ਗੱਲ ਨਹੀਂ ਕੀਤੀ, ਮਤਲਬ ਛੋਟਾ ਅਹੁਦਾ ਦੇ ਦਿੱਤਾ।
ਕਿਹਾ ਗਲਤ ਗੱਲ ਕੀਤੀ?
ਨਹੀਂ, ਨਹੀਂ, ਇੱਕ ਮੈਂ ਕਿਹਾ ਵੀ ਉਹ ਤਾਂ ਚਲੋ ਠੀਕ ਆ, ਉਹਨਾਂ ਨੂੰ ਚਾਹੀਦਾ ਪੀਐਮ, ਸੀਐਮ ਭਾਈ ਚੰਨੀ ਭਾਜੀ ਬਣਨ।
ਅੱਛਾ, ਤੇ ਤੁਸੀਂ ਪੀਐਮ ਬਣਨਾ ਚਾਹੁੰਦੇ?
ਮੈਂ ਪੀਐਮ ਬਣਨਾ ਚਾਹੁੰਦਾ।
ਅਰੇ ਮਤਲਬ ਗਲਤੀ ਹੋ ਗਈ ਚੰਨੀ ਸਾਹਿਬ ਤੋਂ ਕਿ ਉਹ ਸੀਐਮ ਦਾ ਕਹਿ ਕੇ ਪੀਐਮ ਕਹਿਣਾ ਚਾਹੀਦਾ।
ਨਹੀਂ, ਨਹੀਂ, ਐਕਚੁਅਲੀ ਉਹ ਆ ਕਿ ਹੁਣ ਜੋ ਮਰਜ਼ੀ ਕਹਿ ਸਕਦੇ, ਅਸੀਂ ਉਹਨਾਂ ਦੇ ਫੈਨ ਆ, ਸਾਡੇ ਵੱਡੇ ਭਰਾ, ਉਹ ਕੁਝ ਵੀ ਕਹਿ ਜਾਣ ਕਿ ਅਸੀਂ ਕੋਈ ਗੱਲ ਦਾ ਗੁੱਸਾ ਨਹੀਂ ਕਰ ਸਕਦੇ, ਪਰ ਯਾਰ ਉਹਨਾਂ ਨੂੰ ਘੱਟ ਤੋਂ ਘੱਟ ਪ੍ਰਧਾਨ ਮੰਤਰੀ ਦਾ, ਮੇਰੇ ਪੀਐਮ ਦਾ ਕਹਿਣਾ ਚਾਹੀਦਾ ਸੀ।
ਉਹ ਕਿਹਨੂੰ ਕਹਿਣਾ, ਇਹ ਤਾਂ ਦੱਸ ਦਿਓ।
ਲੋਕਾਂ ਨੂੰ ਕਹਿਣਾ ਵੀ ਨੀਟੂ ਸ਼ਟਰਾਂ ਨੂੰ ਪੀਐਮ ਬਣਾ ਦੇਣ ਯਾਰ।
ਅੱਛਾ, ਤੁਹਾਨੂੰ ਪਤਾ ਪੀਐਮ ਬਣਨ ਨੂੰ ਕਿੰਨੇ ਪਾਰਲੀਮੈਂਟ ਮੈਂਬਰ ਚਾਹੀਦੇ ਨੇ? ਔਰ ਜਿਹੜੀਆਂ ਤੁਸੀਂ ਵੋਟਾਂ ਪਿਛਲੀ ਵਾਰ ਐਮਪੀ ਦੀਆਂ ਲੜੀਆਂ ਨੇ ਇਲੈਕਸ਼ਨ, ਉਹਦੇ ਵਿੱਚ ਤੁਹਾਨੂੰ ਵੈਸੇ ਇੱਕ ਆਈਨਾ ਤਾਂ ਨਜ਼ਰ ਆਇਆ ਕਿ ਨਹੀਂ?
ਦੇਖੋ, ਆਈਨਾ ਤੇ ਇੱਦਾਂ ਵਾ ਕਿ ਮੈਂ ਕਿਹੜਾ ਸਦਾ ਵਾਸਤੇ ਬਣਨਾ, ਮੈਂ ਸਿਰਫ 4 ਘੰਟੇ ਵਾਸਤੇ ਬਣਨਾ। ਇੱਕ ਵਾਰੀ ਮੈਂ 4 ਘੰਟੇ ਵਾਸਤੇ ਤੁਸੀਂ ਬਣਾ ਕੇ ਦੇਖੋ, ਫੇਰ ਦੇਖੋ ਜਲਵਾ। ਇਹ ਲੋਕ ਕਹਿਣਗੇ ਅਸੀਂ ਤੇ ਇਹ ਕੰਮ ਕਰਨਾ ਸੀਗਾ ਪਰ ਕਰ ਨਹੀਂ ਸਕੇ, ਸਾਡੇ ਦਿਮਾਗ 'ਚ ਨਹੀਂ ਆਇਆ, ਇਹ ਹੋਇਆ ਨਹੀਂ ਸਕਿਆ। ਸਾਡਾ ਦੇਸ਼ ਅਮਰੀਕਾ ਤੋਂ ਉੱਤੇ ਹੈ, ਸਾਡਾ ਦੇਸ਼ ਕੈਨੇਡਾ ਤੋਂ ਉੱਤੇ ਹੈ, ਸਾਡਾ ਦੇਸ਼ ਇੰਗਲੈਂਡ ਤੋਂ ਉੱਤੇ ਹੈ, ਸਿਰਫ ਸਾਨੂੰ ਪਤਾ ਨਹੀਂ ਚੱਲ ਰਿਹਾ। ਜਿੱਦਣ ਸਾਨੂੰ ਇਹ ਚੀਜ਼ ਦਾ ਪਤਾ ਲੱਗ ਗਿਆ ਨਾ, ਤੇ ਸਾਡਾ ਦੇਸ਼ ਤਰ ਜਾਣਾ।
ਅੱਛਾ, ਇੱਕ ਚੀਜ਼ ਦੱਸੋ, ਤੁਸੀਂ ਕਿਹਾ ਚਰਨਜੀਤ ਸਿੰਘ ਚੰਨੀ ਦੇ ਬਹੁਤ ਵੱਡੇ ਫੈਨ ਹੋ ਤੁਸੀਂ, ਹੈ ਨਾ? ਮਿਲਦੇ ਵੀ ਹੋ, ਮਿਲੇ ਵੀ ਹੋ?
ਇੱਕ ਵਾਰੀ ਮਿਲੇ।
ਅੱਛਾ, ਇੱਕ ਵਾਰੀ ਮਿਲੇ ਹੋ ਐਮਪੀ ਇਲੈਕਸ਼ਨ 'ਚ ਨਾ, ਉਹਦੇ ਬਾਅਦ ਵੀ ਫੈਨ ਬਣ ਗਏ ਸੀਗੇ। ਕੋਈ ਗਾਣਾ ਬਣਾਇਆ ਉਹਨਾਂ ਲਈ, ਕੋਈ ਸੰਗੀਤ ਕੀਤਾ ਕੋਈ ਤਿਆਰ ਉਹਨਾਂ ਲਈ, ਚਰਨਜੀਤ ਸਿੰਘ ਚੰਨੀ ਲਈ?
ਨਹੀਂ ਜੀ, ਫਿਲਹਾਲ ਤਾਂ ਇਹ ਮਨ ਬੜਾ ਦੁਖੀ ਆ ਕਿ ਮੈਂ ਇਲੈਕਸ਼ਨ 'ਚ ਖੜਾ ਨਹੀਂ ਹੋ ਸਕਿਆ। ਚਲੋ ਉੱਧਰ ਨਹੀਂ ਖੜਾ ਹੋਇਆ, ਗੁਰਦਾਸਪੁਰ ਖੜਾ।
ਰਿਲੈਕਸ ਤਾਂ ਕਰ ਰਹੇ, ਜਿੱਦਾਂ ਤੁਸੀਂ ਹਾਰਮੋਨੀਅਮ ਵਜਾ ਰਹੇ ਸੀਗੇ।
ਕੀ ਕਰੀਏ ਹੁਣ, ਸਾਰਾ ਗੁੱਸਾ ਆ ਕੇ ਇੱਥੇ ਕੱਢੀ ਦਾ ਵਾ, ਫਿਰ ਕੀ ਕਰੀਏ, ਹੋਰ ਕੀ ਕਰ ਸਕਦੇ?
ਤੋੜ ਤਾਂ ਨਹੀਂ ਦਿੰਦੇ?
ਨਹੀਂ, ਤੋੜਿਆ ਨਹੀਂ ਗਿਆ, ਰਿਆਜ਼ ਕਰਾਂਗੇ ਤਾਂ ਫਿਰ ਕਲਾਕਾਰ ਬਣਾਂਗੇ, ਫਿਰ ਕੀ ਕਰੀਏ ਫਿਰ।
ਕੋਈ ਗਾਣਾ ਬਣਾਇਆ ਤੇ ਸੁਣਾ ਦਿਓ, ਸ਼ਾਇਦ ਚੰਨੀ ਸਾਹਿਬ ਸੁਣ ਲੈਣ ਤੁਹਾਡੀ ਇਹ ਵੀ ਗੱਲ। ਸੁਣਾ ਹੀ ਦਿਓ ਉਹਨਾਂ ਲਈ ਵੀ ਇੱਕ ਗਾਣਾ।
ਨਹੀਂ, ਉੱਦਾਂ ਕਹਿ ਦਿੰਦੇ ਜੀ।
ਤੁਸੀਂ ਕਹਿੰਦੇ ਨਾ ਗਾਣੇ ਵੀ ਤਿਆਰ ਮਿੰਟੋ ਮਿੰਟ ਹੋ ਜਾਂਦੇ।
ਅਰਜ਼ਾਂ ਮੈਂ ਕਰਦਾ ਮਾਲਕਾ, ਅਰਜ਼ਾਂ ਮੈਂ ਕਰਦਾ ਮਾਲਕਾ, ਮੇਰੀ ਅਰਜ਼ ਸੁਣੀਂ, ਸੀਐਮ ਬਣਾਈਂ ਚੰਨੀ ਨੂੰ, ਇੱਕ ਅਰਜ਼ ਸੁਣੀ, ਸੀਐਮ ਬਣਾਈਂ ਚੰਨੀ ਨੂੰ, ਇੱਕ ਦਿਲ ਦੀ ਅਰਜ਼ ਸੁਣੀ, ਮੇਰੇ ਮੌਲਾ, ਮੇਰੇ ਮਾਲਕਾ।
ਇਹ ਖੜੇ ਖਲੋਤੇ ਗਾਣਾ ਬਣਾਤਾ ਜੀ।
ਤੇ ਇਹ ਤਾਂ ਚੰਨੀ ਸਾਹਿਬ ਲਈ ਆਪਣੇ ਲਈ ਪੀਐਮ ਵਾਲਾ ਨਹੀਂ ਬਣਾਇਆ?
ਨਹੀਂ, ਆਪਣੇ ਲਈ ਬਣੂਗਾ। ਨੀਟੂ ਬਣੇਗਾ ਪ੍ਰਧਾਨ ਮੰਤਰੀ। ਨੀਟੂ ਬਣ ਗਿਆ ਪ੍ਰਧਾਨ ਮੰਤਰੀ, 4 ਘੰਟੇ ਵਿੱਚ ਕਰੂ ਅਮੀਰ ਦੇਸ਼ ਨੂੰ ਦੇਖੀ ਬੱਲੇ ਬੱਲੇ ਕਰਾਊ, ਹਰ ਜਗ੍ਹਾ ਤੇ ਯਾਰ ਤੇਰੀ ਚਰਚਾ ਹੋ ਜਾਊ। ਜਦੋਂ ਬਣ ਗਿਆ ਪ੍ਰਧਾਨ ਮੰਤਰੀ, ਫਿਰ 4 ਘੰਟੇ ਵਾਸਤੇ ਕੁਝ ਨਵਾਂ ਕਰਕੇ ਦਿਖਾਓ।